ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਣੀ ਪਿੰਡ ਸ਼ੇਖਪੁਰਾ, ਤਹਿਸੀਲ ਪੈਂਦੀ ਹੈ ਇਹਨੂੰ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਅੱਜ ਦੀ ਵੀਡੀਓ ਦੇ ਵਿੱਚ ਤਕਰੀਬਨ ਤੁਹਾਨੂੰ ਛੇ ਨਗ ਗਾਵਾਂ ਦੇ ਦਿਖਾਉਣੇ, ਜਿਨ੍ਹਾਂ ਦੇ ਵਿੱਚੋਂ ਚਾਰ ਤਾਂ ਸੂਏ ਸੂਣ ਵਾਲੇ ਆ ਤੇ ਦੋ ਨਗ ਆ ਸੂਏ ਸਵਾਏ। ਪਿੰਡ ਮੈਂ ਤੁਹਾਨੂੰ ਦੱਸ ਦੇਣਾ ਦੋਸਤੋ, ਜੋ ਤਲਵੰਡੀ ਸਾਬੋ ਤੋਂ ਮੌੜ ਮੰਡੀ ਨੂੰ ਆਉਣਾ ਨਾ, ਮੇਨ ਰੋਡ ਦੇ ਉੱਪਰ ਇਹ ਪਿੰਡ ਰਹਿ ਜਾਂਦਾ ਹੈ। ਤਲਵੰਡੀ ਸਾਬੋ ਇੱਥੋਂ ਤਕਰੀਬਨ ਸੱਤ ਅੱਠ ਕਿਲੋਮੀਟਰ ਤੇ ਮੌੜ ਦਸ ਗਿਆਰਾਂ ਕਿਲੋਮੀਟਰ ਹੈ। ਮੇਨ ਜਿਹੜਾ ਹਾਈਵੇ ਆਉਂਦਾ ਉਸ ਰੋਡ ਦੇ ਉੱਪਰ ਹੈ ਤੇ ਦਾਣਾ ਮੰਡੀ ਆਉਂਦੀ ਹੈ ਉਸ ਮੇਨ ਦੇ ਉੱਤੇ ਹੀ, ਤੇ ਉੱਥੇ ਵੀਰ ਦਾ ਇਹ ਗਾਵਾਂ ਦਾ ਕੰਮ ਹੈ, ਵਪਾਰ ਦਾ ਕੰਮ ਹੈ। ਵਪਾਰ ਲੈਣ ਦੇ ਵਿੱਚ ਸਾਰੀਆਂ ਗਾਵਾਂ ਨੇ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਚੰਗੀਆਂ ਗਾਵਾਂ ਦਿਖਾਉਣੀਆਂ ਹੈ ਤੇ ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਲੈ ਕੇ ਦੇਵਾਂਗੇ। ਤੇ ਜਿਹੜੇ ਵੀ ਭਰਾਵਾਂ ਨੂੰ ਜਿਹੜਾ ਵੀ ਨਗ ਚੰਗਾ ਲੱਗਿਆ ਉਹਦੀ ਤਸੱਲੀ ਤੁਸੀਂ ਕਰ ਲਿਓ, ਕਿਉਂਕਿ ਹੱਕ ਬਣਦਾ ਤੁਹਾਡਾ, ਤੁਸੀਂ ਪੈਸੇ ਲਾਉਣੇ ਆ ਤੇ ਮੇਰਾ ਕੰਮ ਤਾਂ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ। ਅਗਲੀ ਜੋ ਵੀ ਕਾਰਵਾਈ ਹੈ ਦੋਸਤੋ ਤੁਹਾਡੀ ਹੈ। ਸਾਰੀ ਡਿਟੇਲ ਆਪਾਂ ਤੁਹਾਨੂੰ ਕੱਲੇ ਕੱਲੇ ਨਗ ਦੀ ਲੈ ਕੇ ਦੇਵਾਂਗੇ। ਆਇਓ ਬਾਈ ਸਾਹਮਣੇ। ਬਾਈ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ। ਠੀਕ ਠਾਕ, ਵਧੀਆ ਜੀ।
ਨਾਮ ਬਾਈ ਆਪਣਾ?
ਨਾਮ ਮੇਰਾ ਕਾਲਾ ਸਿੰਘ ਹੈ ਜੀ। ਪਿੰਡ ਸ਼ੇਖਪੁਰਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਪਿੰਡ ਸ਼ੇਖਪੁਰਾ। ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਹੈ ਚੁਰਾਨਵੇਂ ਇੱਕ ਉਨਾਸੀ ਪਚੱਤਰ ਇੱਕ ਅਠੱਤਰ ਜੀ।
ਹਾਂਜੀ, ਚੁਰਾਨਵੇਂ ਇੱਕ ਸੌ ਉਨਾਸੀ ਪਚੱਤਰ ਇੱਕ ਸੌ ਅਠੱਤਰ।
ਪਚੱਤਰ ਇੱਕ ਅਠੱਤਰ। ਹਾਂਜੀ।
ਤੇ ਵਪਾਰ ਦਾ ਹੀ ਕੰਮ ਹੈ, ਕੱਲੀਆਂ ਗਾਵਾਂ ਦਾ ਕੰਮ ਹੈ ਕਿ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਵਪਾਰ ਦਾ ਕੰਮ ਹੀ ਹੈ ਜੀ, ਕੱਲੀਆਂ ਕੱਲੀਆਂ ਕੰਮਾਂ ਦਾ ਜੀ। ਤਾਂ ਕੰਮ ਹੋਇਆ ਜੀ ਅਠਾਰਾਂ ਉੱਨੀ ਸਾਲ ਹੋ ਕਰਦੇ ਨੂੰ ਜੀ।
ਅਠਾਰਾਂ ਉੱਨੀ ਸਾਲ ਹੋ ਗਏ।
ਹਾਂਜੀ।
ਠੀਕ ਹੈ ਜੀ। ਅੱਜ ਫਿਰ ਆਪਣੇ ਕੋਲ ਛੇ ਨਗ ਹੈ
ਆਪਣੇ ਕੋਲੇ ਛੇ ਨਗ ਹੈ ਜੀ ਵਿਕਰੀ ਵਾਲੇ।
ਵਿਕਰੀ ਵਾਲੇ, ਤੇ ਇਸੇ ਇਸ ਨਗ ਤੋਂ ਕਰੀਏ ਸਟਾਰਟ।
ਹਾਂਜੀ ਹਾਂਜੀ
ਪਹਿਲਾਂ ਇਹਦੀ ਡਿਟੇਲ ਦੱਸੀ ਬਾਈ ਪਹਿਲਾਂ ਇਹਦੀ।
ਹਾਂਜੀ ਹਾਂਜੀ ਇਸ ਤੋਂ ਕਰ ਲਓ। ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ,
ਹਾਂ, ਇਹ ਪਏ ਹੈ ਦਸ ਦਿਨ ਬਾਕੀ ਹੈ ਜੀ।
ਦਸ ਦਿਨ ਬਾਕੀ ਹੈ,
ਹਾਂਜੀ, ਪਹਿਲਾਂ ਨੇ ਦਿੱਤਾ ਇਹਨੇ ਵੀਹ ਲੀਟਰ ਦੁੱਧ ਜੀ।
ਵੀਹ ਲੀਟਰ।
ਹਾਂਜੀ ਹਾਂਜੀ।
ਅੱਛਾ,
ਤੇ ਤੋਰੀ ਠੰਡੀ ਸੀਲ ਆ ਤੁਹਾਡੇ ਸਾਹਮਣੇ ਜੀ, ਦੇਖੋ।
ਇੱਧਰ ਤੋਰ ਦਿਓ ਬਾਈ ਇਹਨੂੰ।
ਤੋਰੀ ਵੀਰੇ। ਹਾਂਜੀ, ਬਣੂ ਬਹੁਤ ਬੱਚੀ ਹੈ ਜੀ, ਹਜੇ ਨਾ ਕੱਚੀ ਹੈ ਬੱਚੀ।
ਦੋਸਤੋ ਦੂਜਾ ਸੂਆ ਸੂੰਦੀ ਹੈ। ਹੈ ਇਹ ਵੈਸੇ ਦੰਦਾਂ ਚ ਕਿ ਜਵਾਨ ਹੈ ਬਾਈ? ਇਹਦੇ ਜਵਾਨ ਹੈ।
ਨਹੀਂ ਨਹੀਂ, ਜਵਾਨ ਹੈ ਬੱਚੀ ਜੀ, ਜਵਾਨ ਹੈ ਜੀ।
ਆ ਥਣਾਂ ਦੀ ਨਾ ਵਿੱਥ ਬੁੱਥ ਇੱਥੇ ਖੜੀ ਦੀ ਦੇਖ ਲਓ, ਮਾੜਾ ਪੂਛ ਪਾਸੇ ਕਰਿਓ।
ਹਾਂਜੀ ਹਾਂਜੀ, ਦੇਖੋ। ਹਾਂਜੀ ਹਾਂਜੀ।
ਬਹੁਤ ਸੋਹਣਾ ਥਣ ਲੱਗਿਆ ਤੇ ਵਿੱਥ ਬੁੱਥ ਬਹੁਤ ਹੈਗੀ।
ਹਾਂ, ਬਣਦੀ ਬਹੁਤ ਹੈ ਬੱਚੀ ਦੀ।
ਬਾਕੀ ਤੋਰਿਓ ਬਾਈ ਉਹਨੂੰ। ਤੇ ਹਲੇ ਨਾ ਹਵਾਨੇ ਦੀ ਸਟਾਰਟ ਕੇ ਮੰਨਿਓ, ਕਿਉਂਕਿ ਦਸ ਦਿਨ ਹਲੇ ਦਸ ਦਿਨਾਂ ਦੀ ਕੱਚੀ ਬੱਚੀ ਹੈ ਇਹ।
ਦਸ ਦਿਨ ਪਏ ਪੂਰੇ ਹੁੰਦੇ।
ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਹੈ ਬੱਚੀ ਦਾ। ਤੇ ਆ ਇੱਥੋਂ ਧਿਆਨ ਨਾਲ ਤੁਸੀਂ ਜੱਜ ਕਰ ਲਿਓ। ਮੋੜ ਲਾ ਬਾਈ, ਇੱਥੋਂ ਵੀ ਦੇਖ ਲਿਓ ਤੁਸੀਂ ਹਵਾਨਾ, ਅਗਲੇ ਪਾਸੇ ਵੀ ਤੁਹਾਨੂੰ ਦਿਖਾਉਣਾ। ਤੇ ਆ ਅੱਗੋਂ ਮੂੰਹ ਮੱਥਾ ਦੇਖ ਲਓ ਬੈੜ ਦਾ, ਬਹੁਤ ਸੋਹਣੀ ਬੈੜ ਹੈ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ ਬੱਚੀ। ਆ ਦੇਖੋ ਸਾਈਡ ਤੋਂ ਦੇਖ ਲਓ।
ਬੇਨਸ ਦੇਖੋ ਜੀ ਇੱਧਰ।
ਤੇ ਬਾਕੀ ਮੈਂ ਤੁਹਾਨੂੰ ਨਾ ਲੇਵੇ ਦੇ ਉੱਪਰ ਜਿਹੜੀਆਂ ਆ ਨਾੜ ਆਉਂਦੀ ਹੈ, ਮੇਨ ਆਉਂਦੀ ਹੈ ਜਿਹੜੀ ਦੁੱਧ ਵਾਲੀ ਨਾੜ ਵੀ ਕਹਿੰਦੇ ਨੇ ਆਪਾਂ ਇਹਨੂੰ। ਆ ਦੇਖੋ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਹੱਥੀ ਚਵਾਈ ਵਾਲੇ ਥਣ ਹੈਗੇ, ਇੱਕੋ ਜਿਹੀ ਬਿੱਥੀ ਹੈ ਥਣਾਂ ਦੀ। ਤੇ ਬਾਈ ਇਹਦਾ ਰੇਟ ਕੀ ਹੈ?
ਇਹਦਾ ਰੇਟ ਜੀ ਖੁਸ਼ੀ ਕਰਾ ਲਓ, ਪਚਾਸੀ ਹਜ਼ਾਰ ਦੀ ਬੱਚੀ ਦੇਵਾਂਗੇ ਜੀ।
ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ ਜੀ।
ਮੁੱਲ ਐਵੇਂ ਨੱਬੇ ਕਰੋ, ਪਚਾਨਵੇਂ ਕਰੋ ਜੀ, ਮੈਂ ਮਾਨਤਾ ਨਹੀਂ ਹੋਊਗਾ ਜੀ।
ਠੀਕ ਹੈ ਜੀ। ਲਓ ਜੀ, ਅਗਲੀ ਬੱਚੀ ਤੇ ਆਇਓ, ਬੈਠ ਤੇ ਆਇਓ।
ਇਹ ਤੀਜਾ ਸੂਆ ਜੀ।
ਕਹਿ ਕੁ ਦਿਨ ਲੈ ਜੂ ਬਾਈ ਇਹ?
ਇਹਦੇ ਪਏ ਆ ਪੰਜ ਦਿਨ ਜੀ।
ਪੰਜ ਦਿਨ।
ਹਾਂਜੀ।
ਦੂਜੇ ਸੂਏ ਦੁੱਧ ਕੋਈ ਇਹਨੇ?
ਦੂਜੇ ਸੂਏ ਇਹਨੇ ਦੁੱਧ ਦਿੱਤਾ ਪੱਚੀ ਕਿਲੋ ਜੀ।
ਪੱਚੀ ਕਿਲੋ।
ਹਾਂਜੀ।
ਅੱਛਾ,
ਤੇ ਦੁੱਧ ਨਾੜਾ ਨੂੜਾ ਦੇਖੋ ਜੀ, ਕਿਲੋ ਦੇ ਬੈਂਸ ਦੇਖੋ, ਠੰਡੀ ਹੈ ਜਮਾ ਜੀ,
ਠੰਡੀ ਸੀਲ ਦੋਸਤੋ ਪੂਰੀ ਹੈ ਬੱਚੀ ਇਹ ਵੀ, ਤੇ ਤੀਜਾ ਸੂਆ ਸੂੰਦੀ ਹੈ, ਪੰਜ ਦਿਨਾਂ ਦੀ ਕੱਚੀ ਵਾਲੇ ਤੇ ਦੂਜੇ ਸੂਏ ਨੇ ਪੱਚੀ ਕਿਲੋ ਬਈ ਦੱਸਦਾ ਦੁੱਧ ਦਿੱਤਾ ਹੈਗਾ।
ਠੰਡੀ। ਪੱਚੀ ਕਿਲੋ ਦਿੱਤਾ ਜੀ।
ਤੇ ਬਾਈ ਤੋਰੇ ਉਹਨੂੰ ਵੀ। ਬਾਕੀ ਮੈਂ ਤੁਹਾਨੂੰ ਇੱਥੇ ਖੜੀ ਵੀ ਦਿਖਾ ਦੇਣਾ, ਥਣ ਥੁਣ ਸੋਹਣੇ ਆ ਤੇ ਹਵਾਨਾ ਨਾ ਬਹੁਤ ਸੋਹਣੀ ਤਿਆਰੀ ਦੇ ਵਿੱਚ ਆ, ਤੇ ਹਲੇ ਪੰਜ ਦਿਨ ਪਏ ਆ, ਉਮੀਦ ਹੈ ਹੋਰ ਵੀ ਤਿਆਰੀ ਹਵਾਨੇ ਦੀ ਇਹਨੇ ਬੈਠ ਦੇ ਕਰਨੀ ਹੈ।
ਠੰਡੀ ਸੀਲ ਹੈ ਬਾਈ, ਕਿਵੇਂ ਮਰਜ਼ੀ ਲੈ ਜੀ। ਹਾਂਜੀ ਹਾਂਜੀ।
ਤੋਰ ਲਓ, ਪ੍ਰਿੰਟ ਦੇਖੋ ਇੱਥੋਂ ਨਾ ਤੁਸੀਂ, ਇੱਧਰ ਲੈ ਜਾ, ਲੈ ਚੱਲ ਇੱਧਰ ਲੈ ਚੱਲ।
ਐਂ ਤਾਂ ਤੋਰ ਦੇ
ਕੱਦ ਦਾ ਦਰਮਿਆਨਾ ਮੰਨਿਓ ਦੋਸਤੋ, ਦਰਮਿਆਨੇ ਕੱਦਾਂ ਦੇ ਵਿੱਚ ਬੈੜ ਆ ਇਹ।
ਥੱਲੇ ਬਣੂ ਬਥੇਰੀ ਜੀ, ਕੁਛ ਵੀ ਨਹੀਂ ਥੱਲੇ ਦਾ ਕਰਿਆ ਨੇ ਜੀ।
ਆਇਆ ਮੈਂ ਤੁਹਾਨੂੰ ਇੱਥੇ ਸਮਾਰ ਕੇ ਦਿਖਾ ਦੇਣਾ। ਲਓ ਜੀ, ਆ ਅਗਲੇ ਪਾਸੇ ਦੇਖ ਲਿਓ। ਚਲੋ ਲੈ ਚੱਲ ਬਈ, ਬੰਨ ਦੇ ਇਹਨੂੰ। ਬਹੁਤ ਸੋਹਣਾ ਹਵਾਨਾ, ਹਵਾਨੇ ਦੀ ਤਾਂ ਪੰਡ ਹੀ ਮੰਨਿਓ। ਤੇ ਹਲੇ ਜਦੋਂ ਨੂੰ ਸੂਣਾ ਨਾ ਤੇ ਉਦੋਂ ਬਾਈ ਕਹਿੰਦਾ ਬਹੁਤ ਸੋਹਣਾ ਬਣਨਾ ਬੈੜ ਨੇ। ਬਾਈ ਇਹਦਾ ਰੇਟ
ਇਹਦਾ ਰੇਟ ਕੁਸੀ ਵਾਲੀ ਪਚਾਸੀ ਔਰ ਨੱਬੇ ਕੋਲ ਅੱਸੀ ਹਜ਼ਾਰ ਦੀ ਬੱਚੀ ਦੇਣੀ ਜੀ ਗਾਂ।
ਅੱਸੀ ਹਜ਼ਾਰ ਦੀ।
ਹਾਂਜੀ, ਅੱਸੀ ਹਜ਼ਾਰ ਦੀ ਗਾਂ ਦੇਵਾਂਗੇ। ਮੁੱਲ ਕਰਾਓ ਨੱਬੇ ਕਰੋ, ਪਚਾਨਵੇਂ ਕਰਾਓ, ਉਹਦਾ ਕੀ ਫਾਇਦਾ, ਬਣੂ ਬਥੇਰੀ ਜੀ।
ਲਓ ਜੀ, ਮੈਂ ਸੁਣਨਾ ਦੂਜੀ ਸਾਈਡ ਤੇ ਨਾ ਆਹ ਹਵਾਨੇ ਦੇ ਉੱਪਰ ਨਾ ਬਰੀਕ ਬਰੀਕ ਨਾੜਾਂ ਵੀ ਦੀਂਦੀਆਂ, ਤੇ ਆਹ ਜਿਹੜੀ ਮੇਨ ਮਿਲਕ ਮੇਨ ਆਉਂਦੀ ਆ ਉਹ ਵੀ ਤੁਸੀਂ ਧਿਆਨ ਨਾਲ ਦੇਖ ਲਿਓ।
ਹਾਂਜੀ ਹਾਂਜੀ।
ਤੇ ਬਾਈ ਉਹ ਥਣਾ ਥੁਣਾ ਦੀਆਂ ਥੋੜ੍ਹੀਆਂ ਵੈਸੇ ਤੁਸੀਂ ਚੈੱਕ ਕਰਕੇ ਲਿਆਉਂਦੇ ਹੋਵੋਗੇ?
ਤੋ ਓਕੇ ਜੀ, ਓਕੇ ਜਮਾ ਓਕੇ।
ਅੱਛਾ, ਉਹ ਠੀਕ ਠੀਕ ਹੈ ਜੀ।
ਹਾਂਜੀ, ਥਾਣਾ ਦੀ ਓਕੇ ਜਮਾ, ਥਾਣੇ ਦੀ ਨਹੀਂ ਗਲਤ ਗਾਂ ਲੈਂਦੇ ਆਪਾਂ ਜੀ।
ਲਓ ਜੀ, ਹੁਣ ਤੁਹਾਨੂੰ ਇੱਕ ਨਗੀਨਾ ਦਿਖਾਉਣਾ, ਜਰਸੀ ਬੱਚੀ ਆ ਗਈ ਮੂਰੇ। ਇਹ ਪੰਜਾਬ ਵਾਲੀ ਆ ਬਾਈ ਇਹ?
ਇਹ ਜਰਸੀ ਪੰਜਾਬ ਵਾਲੀ ਹੈ ਜੀ। ਹਾਂਜੀ ਹਾਂਜੀ।
ਇਹ ਕਹਿਮਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦਿਨ ਬਾਈ
ਦਿਨ ਇਹਦੇ ਹਫਤਾ ਇੱਕ ਬਾਕੀ ਹੈ ਜੀ।
ਇੱਕ ਹਫ਼ਤਾ ਬਾਕੀ ਹੈ।
ਹਾਂਜੀ, ਇਹਨੇ ਪਹਿਲਾਂ ਨੇ ਦੁੱਧ ਕੱਢਿਆ ਪੱਚੀ ਕਿਲੋ, ਹਾਂ ਐਤਕੀ ਹੈਗੇ ਸਤਾਈ ਅਠਾਈ ਕਿਲੋ ਦੀ ਉਮੀਦ ਆ, ਬਾਕੀ ਅਗਲੀ ਸੇਵਾ ਤੇ ਡਿਪੈਂਡ ਹੈ ਜੀ।
ਅੱਛਾ, ਹੈ ਤਾਂ ਦੰਦੋ ਇਹ ਵੀ ਜਵਾਨ।
ਦੰਦੋ ਇਹ ਵੀ ਜਵਾਨ ਹੈ ਜੀ।
ਠੀਕ ਹੈ ਜੀ।
ਹਾਂ, ਇੱਕ ਹਫਤਾ ਪਿਆ ਬਾਕੀ।
ਬਾਕੀ ਮੈਂ ਨਾ ਤੁਹਾਨੂੰ ਇੱਥੇ ਖੜੀ ਦਿਖਾਉਣਾ, ਪਹਿਲਾਂ ਖੜੀ ਜੱਜ ਕਰ ਲਿਓ ਦੋਸਤੋ। ਤੇ ਇੱਕ ਹਫ਼ਤੇ ਦੀ ਕੱਚੀ ਹੈ। ਥਣ ਦੇਖੋ, ਬਹੁਤ ਸੋਹਣਾ ਥਣਾਂ ਦਾ ਸਾਈਜ਼ ਹੈ, ਬਿੱਥ ਬੁੱਥ ਬਹੁਤ ਚੰਗੀ ਹੈ। ਇੱਥੋਂ ਦੇਖ ਲਿਓ ਨਾ, ਹਵਾਨਾ ਨਾ ਬੈਕ ਵੀ ਦਿਖਾਉਂਦੀ ਹੈ ਆਪਣੇ ਪੱਟਾਂ ਤੋਂ, ਫਿਟਿੰਗ ਵਾਲਾ ਹਵਾਨਾ ਹੈ।
ਫਿਟਿੰਗ ਵਾਲਾ ਪੂਰਾ ਜੀ।
ਤੇ ਆਹ ਦੇਖੋ ਬੇਲ ਦੇਖੋ, ਬਹੁਤ ਲੰਮੀ ਹੈ ਬੈੜ ਦੀ, ਪੰਜਾਬ ਵਾਲੀ ਜਰਸੀ ਹੈ। ਖੋਲਿਓ ਬਾਈ, ਤੋਰੇ ਇਹਨੂੰ, ਤੁਹਾਨੂੰ ਹੁਣ ਤੋੜ ਕੇ ਦਿਖਾਉਣੇ ਆ। ਇੱਥੋਂ ਨਾ ਤੁਸੀਂ ਜੱਜ ਕਰ ਲਿਓ ਹਵਾਨੇ ਤੇ ਤੋਂ ਨਾੜਾ ਦੇਖਿਓ, ਦੇਖੋ ਬਰੀਕ ਬਰੀਕ ਬੇਂਚ ਬਹੁਤ ਹੈ, ਕਿਉਂਕਿ ਇਹ ਨਿਸ਼ਾਨੀ ਹੁੰਦੀ ਆ ਦੁੱਧ ਵਾਲੇ ਪਸ਼ੂ ਦੀ।
ਇਹ ਤਾਂ ਜੇ ਤਿਆਰੀ ਜੀ ਹੁਣ ਸਟਾਰਟ ਹੀ ਹੁਣ ਹੋਈ ਹੈ ਜੀ, ਇਹ ਬਣੂ ਬਹੁਤ ਅੱਛੀ। ਸਟਾਰਟ ਹੀ ਕੱਲ੍ਹ ਦੀ ਹੋਣ ਲੱਗੀ ਹੈ।
ਇੱਧਰ ਹੀ ਕਹੇ ਇੱਧਰ ਹੀ ਲੈ ਚੱਲੀ ਬਾਈ ਇਹਨੂੰ।
ਇੱਧਰ ਮੋੜ ਦੇ,
ਲਓ ਜੀ,
ਚੱਲ।
ਇੱਥੋਂ ਦੇਖੋ, ਇੱਥੋਂ ਜੱਜ ਕਰਿਓ। ਤੇ ਬਾਕੀ ਇਹਨਾਂ ਦਾ ਫੈਂਟ ਫੂਡ ਬਹੁਤ ਚੰਗੀ ਹੁੰਦੀ ਹੈ ਜਰਸੀ ਦੀ, ਦੁੱਧ ਦੱਧ ਨੂੰ ਵੀ ਬਹੁਤ ਚੰਗੀਆਂ ਹੁੰਦੀਆਂ, ਮੱਝਾਂ ਵਰਗਾ ਦੁੱਧ ਹੀ ਮੰਨਿਓ ਇਹਨਾਂ ਦਾ। ਲਓ ਜੀ, ਇੱਧਰ ਲਿਓ, ਆਹ ਦੇਖੋ, ਅੱਗੋਂ ਦੇਖੋ ਤੁਸੀਂ।
ਫਿਟਿੰਗ ਵਾਲਾ ਹਵਾਨਾ, ਬਹੁਤ ਸੋਹਣੇ ਹਵਾਨੇ ਦੀ ਹੈ ਤੇ ਹਫਤਾ ਹਲੇ ਪਿਆ, ਉਮੀਦ ਹੈ ਵੀ ਹਫਤੇ ਦੇ ਵਿੱਚ ਬੱਚੀ ਨੇ ਹੋਰ ਵੀ ਬਹੁਤ ਚੰਗਾ ਤਿਆਰ ਹੋਣਾ ਇਹਨੇ। ਐਚ ਐਫ ਗਾਵਾਂ ਦੇ ਵਿੱਚ ਖੜੀ ਹੈ, ਪੂਰੇ ਜਰਸੀ ਦੇ ਹਿਸਾਬ ਨਾਲ ਪੂਰਾ ਸੋਹਣਾ ਤੇ ਵੱਡਾ ਕੱਦ ਹੈ ਬੱਚੀ ਦਾ ਇਹਦਾ। ਇਹਦਾ ਬਾਈ ਰੇਟ
ਇਹਦਾ ਰੇਟ ਜੀ ਤੁਸੀਂ ਕਹੋ ਇੱਕ ਲੱਖ ਪੰਜ ਹਜ਼ਾਰ ਦੀ ਬੱਚੀ ਦੇਵਾਂਗੇ।
ਇੱਕ ਲੱਖ ਪੰਜ ਹਜ਼ਾਰ ਦੀ।
ਇੱਕ ਪੰਜ ਹੀ ਦੇਵਾਂਗੇ ਜੀ, ਦਸ ਕਿਲੋ ਪੰਦਰਾਂ ਕਿਲੋ ਬਸ ਛੋੜ ਹੀ ਹੋਊ ਇਹਦੇ ਵਿੱਚੋਂ, ਕੋਈ ਬੜਾ ਲੰਮਾ ਚੌੜਾ ਵਾਲਾ ਕੰਮ ਨਹੀਂ ਜੀ।
ਠੀਕ ਠੀਕ ਹੈ ਜੀ।
ਹਾਂਜੀ।
ਮੈਂ ਨਾ ਤੁਹਾਨੂੰ ਖੜੀ ਫੇਰ ਦਿਖਾਉਣਾ ਦੁਬਾਰੇ ਇਹ, ਆਹ ਦੇਖਿਓ ਧਿਆਨ ਨਾਲ। ਲਓ ਜੀ, ਲੈ ਬਾਈ ਹੁਣ ਆਹ ਬੱਚੀ ਤੇ ਆਇਓ।
ਇਹ ਸੂਈ ਹੋਈ ਹੈ ਜੀ, ਮਗਰ ਜਰਸੀ ਬੱਚੀ ਹੈ ਜੀ।
ਕਹਿ ਕਹਿ ਕਿ ਦਿਨਾਂ ਦੀ ਸੂਈ ਹੈ ਬਾਈ ਇਹ?
ਇਹਨੂੰ ਚੌਥਾ ਦਿਨ ਹੈ, ਤੀਜਾ ਦਿਨ ਹੈ ਜੀ, ਤੀਜਾ ਦਿਨ ਹੈ।
ਤੀਜਾ ਦਿਨ ਹੈ। ਬੋਲੇ ਚੋਂ ਕਿਵੇਂ ਸਾਫ਼ ਹੈ ਕਿਵੇਂ ਹੁਣ ਦੁੱਧ ਦੱਧ ਕਿਵੇਂ ਕੁਛ ਹੈ?
ਬੌਲੇ 'ਚ ਸਾਫ ਹੈ ਜੀ। ਦੁੱਧ ਹੁਣ ਸਤਾਰਾਂ ਕਿਲੋ ਰੈਡੀ ਬੌਲੀ ਤਿਆਰ ਹੈ ਇਸ ਲਈ।
ਮੰਗਰੇ ਦੇ ਆਹ ਬੱਚੀ?
ਮਗਰੋਂ ਜਰਸੀ ਬੱਚੀ ਹੈ ਜੀ।
ਅੱਛਾ, ਆਹ ਬੈਠੀ ਹੈ ਬੱਚੀ।
ਹਾਂਜੀ
ਤੇ ਇਹ ਬਾਈ ਊਂ ਇਹ ਆਹ ਲੇਵੇ ਤੇ ਭਲੂਣਾ ਕਿ ਭਲੂਣਾ ਇਹ?
ਬਾਈ, ਇਹ ਇਹ ਭਲੂਣ ਹੈਗੀ, ਭਲੂਣ ਹੈ, ਜਮਾਂ ਠੰਡੀ ਸੀਲ ਹੈਗੀ, ਫਿਰ ਮਰਜ਼ੀ ਚੋਈ ਚੱਲੋ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ।
ਠੀਕ। ਸੂਆ ਦੂਜਾ ਸੀ?
ਦੂਜਾ ਸੂਆ ਸੂੰਦੀ ਹੈ ਜੀ, ਆ ਸੂਈ ਹੋਈ ਹੈ, ਸੂਈ ਹੋਈ ਹੈ ਜੀ।
ਠੀਕ, ਸੂਈ ਹੈ। ਲੈ ਤੋਰਿਓ ਬਾਈ ਇਹਨੂੰ। ਦੋਸਤੋ ਦੂਜਾ ਸੂਆ ਸੂਈ ਹੈ, ਬੌਲੇ ਦੇ ਵਿੱਚੋਂ ਸਾਫ ਹੈ, ਸਤਾਰਾਂ ਕਿਲੋ ਹੁਣ ਦੁੱਧ ਤਿਆਰ ਹੈ ਤੇ ਮੰਗਰੇ ਤੇ ਜਰਸੀ ਬੱਚੀ ਹੈਗੀ। ਤੇ ਬਾਕੀ ਨਾ ਹੁਣ ਤੁਹਾਨੂੰ ਮੈਂ ਇੱਥੋਂ ਇੱਥੋਂ ਜੱਜ ਕਰ ਲਿਓ ਤੇ ਤੋਰ ਕੇ ਵੀ ਬਾਈ ਤੁਹਾਨੂੰ ਦਿਖਾਉਂਦਾ ਹੈਗਾ।
ਨੇੜੇ ਫੜ ਲੈ,
ਹਾਂ ਇੱਧਰ ਹੀ ਲੈ ਚੱਲੀ ਬਾਈ, ਐਂ ਲੈ ਲਈ ਇਹਨੂੰ।
ਡੱਗੀ 'ਚ ਲੈ ਜਾ, ਨੇੜੇ ਫੜ ਲੈ, ਡੱਗੀ ਦਾ।
ਪ੍ਰਿੰਟ ਪ੍ਰਿੰਟ ਇਹਦਾ ਵੀ ਬਹੁਤ ਸੋਹਣਾ ਬੱਚੀ ਦਾ। ਤੇ ਆਹ ਜਿਹੜੀ ਤੁਹਾਨੂੰ ਦੀਦੀ ਨਾ ਥੋੜ੍ਹੀ, ਹਾਂ ਥੋੜੀ ਬਾਦੀ ਹੈ, ਭਲੂਣ ਕਹਿ ਜਾਂਦਾ ਕੋਈ ਬਾਦੀ ਕਹਿ ਜਾਂਦਾ, ਉਹ ਚੀਜ਼ ਹੈ ਬੈਠ ਦੇ।
ਠੰਡੀ ਸੀ ਬਾਦੀ ਹੈ ਥੋੜੀ
ਤੇ ਹੌਲੀ ਹੌਲੀ ਪੰਜ ਚਾਰ ਦਿਨਾਂ ਦੇ ਵਿੱਚ ਇਹਨੇ ਸੈੱਟ ਹੋ ਜਾਣਾ ਹੈਗਾ।
ਤਾਜੀ ਸੂਈ ਕਰਕੇ ਨੇ ਜੀ, ਪੌਲੀ 'ਚ ਹੀ ਆ ਜੇ, ਤੀਜਾ ਦਿਨ ਚੌਥਾ ਸੂਈ ਨੂੰ,
ਹਾਂ ਆ ਲਓ ਜੀ ਇੱਥੋਂ ਲੈ ਚੱਲ ਬਾਈ ਉਧਰ। ਨਾੜਾ ਨੂੜਾ ਇਹਦੇ ਵੀ ਬਹੁਤ ਸੋਹਣੀਆਂ ਦੀਂਦੀਆਂ ਲੇਵੇ ਦੇ ਉੱਪਰ।
ਮੰਗਲਵਾਰ ਦੀ ਸੂਈ ਹੋਈ ਹੈ, ਅੱਜ ਤੀਜਾ ਚੌਥਾ ਨਹੀਂ।
ਅੱਜ ਫਿਰ ਵੀਰਵਾਰ ਹੋਇਆ।
ਹਾਂਜੀ ਹਾਂਜੀ,
ਹਾਂ ਅੱਜ ਵੀਰਵਾਰ ਆ ਦੋਸਤੋ ਤੇ ਤਰੀਕ ਹੈਗੀ ਅੱਜ ਵੀਹ।
ਅੱਜ ਵੀਹ ਤਰੀਕ ਹੈ ਜੀ।
ਹਾਂ ਵੀਹ ਤਰੀਕ ਨੂੰ ਆਪਾਂ ਵੀਡੀਓ ਬਣਾਉਣੇ ਆ, ਤੀਜਾ ਮਹੀਨਾ ਹੈਗਾ। ਤੇ ਇਹਦਾ ਬਾਈ ਰੇਟ
ਇਹਦਾ ਰੇਟ ਅੱਸੀ ਕਿਲੋ, ਪਚਾਸੀ ਕਿਲੋ, ਪਝੱਤਰ ਦੀ ਦੇ ਦਿਆਂਗੇ ਜੀ।
ਪਚੱਤਰ ਹਜ਼ਾਰ ਦੀ।
ਹਾਂਜੀ, ਦੁੱਧ ਦੇਊਗੀ, ਮਾਨ ਤਾਨ ਹੋ ਜੂਗਾ, ਦੁੱਧ ਬਾਈ ਤੀਹ ਕਿਲੋ ਦੇਊਗੀ ਜੀ, ਸਤਾਈ ਅਠਾਈ ਕਿਲੋ ਬਾਈ ਤੀਹ ਦੇ ਦੂਗੀ।
ਮਾਣ ਮਾਨਤਾਨ ਫਿਰ ਵੀ ਹੋ ਜੂ ਇਹ ਚੋਂ। ਠੀਕ ਹੈ ਜੀ,
ਹੁਣ ਸੋਲਾਂ ਸਤਾਰਾਂ ਕਿਲੋ ਜਮਾ ਰੈਡੀ ਹੈ ਜੀ।
ਠੀਕ ਹੈ ਜੀ। ਅਗਲੀ ਬੱਚੀ ਦਿਖਾਇਓ, ਦੱਸਿਓ ਉਹਦੀ ਡਿਟੇਲ ਦੱਸਿਓ।
ਇਹ ਵੀ ਦੂਜੇ ਸੂਏ ਹੈ ਜੀ।
ਦੂਜਾ ਸੂਆ ਸੂਈ ਆ ਬਾਈ ਇਹ?
ਹਾਂਜੀ ਹਾਂਜੀ, ਦੂਜਾ ਸੂਆ ਸੂਈ ਹੈ, ਇਹਦੇ ਮਗਰ ਵੀ ਬੱਚੀ ਹੈ ਜੀ।
ਅੱਛਾ, ਇਹਦੇ ਮਗਰ ਆਹ ਬੱਚੀ ਆ ਗਈ।
ਇਹਨੂੰ ਇਹਨੂੰ ਤੀਜਾ ਦਿਨ ਸੂਈ ਨੂੰ ਜੀ।
ਤੀਜਾ ਦਿਨ
ਹਾਂਜੀ, ਇਹ ਥੱਲੇ ਵੀ ਸਤਾਰਾਂ ਅਠਾਰਾਂ ਕਿਲੋ ਬੌਲੀ ਹੁਣ ਤਿਆਰ ਹੈ ਜੀ।
ਤਿਆਰ ਹੈ।
ਹਾਂਜੀ,
ਇੱਕ ਬਾਈ ਹੁਣ ਖੜੀ ਹੈ ਇਹ, ਜਿਵੇਂ ਹੁਣ ਆਹ ਹਾਂ ਇਹਦੇ ਸਾਈਡ ਤੇ ਉਹ।
ਇਹ ਇਹ ਸਾਈਡ ਤੇ ਨਾ ਥੋੜਾ ਨਾ ਮੱਝ ਨੇ ਨਾ ਸਿੰਗ ਪਾਲਿਆ ਸੀਗਾ, ਹੁਣ ਤਾਂ ਠੀਕ ਹੈ, ਸਹੀ ਹੈ ਜੀ।
ਅੱਛਾ ਠੀਕ ਹੈ।
ਪਹਿਲਾਂ ਦੀ ਸਿੰਗ ਮਾਰਿਆ ਸੀ ਮੱਝ ਨੇ, ਹੁਣ ਜਮਾ ਸੈੱਟ ਹੈ।
ਅੱਛਾ ਹੁਣ ਸੈੱਟ ਹੈ, ਕੋਈ ਮਤਲਬ ਇਹਦੇ ਦਿੱਕਤ ਤਾਂ ਨਹੀਂ?
ਹਾਂਜੀ ਹਾਂਜੀ, ਕੋਈ ਨਾ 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 ਕੋਈ ਜ਼ਖਮ ਨਹੀਂ, ਕੁਛ ਨਹੀਂ, ਹੁਣ ਸੈੱਟ ਹੈ ਜਮਾ ਜੀ।
ਠੀਕ ਹੈ, ਹੁਣ ਸੋਚ ਹੀ ਰਹਿੰਦੀ ਹੈ ਇਹ ਨਾ।
ਸੋਜ ਮਾੜੀ ਘੱਟ ਗਈ ਹੁਣ ਤਾਂ ਬਹੁਤ ਜੀ, ਹੁਣ ਤਾਂ ਜਮਾ ਸੈੱਟ ਆ।
ਅੱਛਾ
ਮੈਨੇ ਸਿੰਗ ਪਾਲਿਆ ਸੀ ਮੈਨੇ।
ਦੁੱਧ ਕਿੰਨਾ ਦੱਸਿਆ ਤੁਸੀਂ ਇਹਦਾ?
ਦੁੱਧ ਇਹਦੇ ਥੱਲੇ ਵੀ ਸਤਾਰਾਂ ਕਿਲੋ ਬੋਲੀ ਹੈ ਜੀ।
ਸਤਾਰਾਂ ਕਿੱਲੋ ਹੁਣ ਤੂੰ
ਹਾਂਜੀ ਹਾਂਜੀ, ਦੁੱਧ ਇਹਨੇ ਪੱਚੀ ਕਿਲੋ ਪਹਿਲਾਂ ਨੇ ਦਿੱਤਾ ਹੋਇਆ ਜੀ, ਪਹਿਲਾਂ ਨੇ ਪੱਚੀ ਕਿਲੋ ਦਿੱਤਾ ਹੋਇਆ ਨੇ।
ਪਹਿਲਣ ਨੇ ਇਹਨੂੰ ਵੀ ਤੀਜਾ ਦਿਨ ਹੋਇਆ ਸੂਈ ਨੂੰ।
ਇਹਨੂੰ ਵੀ ਤੀਜਾ ਦੇਣਾ ਸੂਈ ਨੂੰ।
ਤੋਰਿਓ ਬਾਈ ਇਹਨੂੰ।
ਉਹ ਇੱਕ ਦਿਨ ਮਗਰੋਂ ਜੀ।
ਦੋਸਤੋ ਸਤਾਰਾਂ ਕਿਲੋ ਬੌਲੀ ਹੋਣੇ ਦੇ ਥੱਲੇ ਵੀ ਤਿਆਰ ਆ, ਥਣਾ ਥੁਣਾ ਦੀ ਇਹ ਬਹੁਤ ਸੋਹਣੀ ਬੱਚੀ ਹੈ ਇਹ।
ਨਾਲੇ ਨੌ ਵਜੇ ਖਾਲੀ ਕਰਾਂਗਾ ਦੋਨੇ ਹੀ ਤੜਕੇ ਸੁਬਾਹ ਸੁਬਾਹ ਕਿਸੇ ਗਾਹਕ ਨੇ ਆਉਣਾ ਸੀ, ਉਹ ਕੋਈ ਗੱਲ ਆਇਆ ਨਹੀਂਗਾ, ਤੇ ਫਿਰ ਨੌ ਵਜੇ ਨੂੰ ਉਡੀਕ ਕੇ ਜਮਾਂ ਖਾਲੀ ਕਰਾਂਗਾ ਨੌ ਵਜੇ।
ਸਵਾ ਨੌ ਵਜੇ। ਅੱਛਾ ਠੀਕ ਹੈ ਜੀ। ਆ ਨਾ ਹਾਂ ਨਾੜਾਂ ਦੇਖੋ ਤੇ ਮਿਲਕ ਵੇਨ ਦੇਖੋ, ਪੂਰੀ ਵਧੀਆ ਆਉਂਦੀ ਹੈਗੀ ਬੈਠ ਦੀ ਇਹਦੀ ਵੀ। ਤੇ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਬੱਚੇ ਦਾ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈਗੀ। ਤੇ ਬਾਕੀ ਆ
ਬਹੁਤ ਫਿਟਿੰਗਾਂ ਵਾਲਾ ਲੇਵਾ ਦੇਖੋ ਸਾਰਾ
ਹਵਾਨਾ ਵੀ ਇਹਦਾ ਪੂਰਾ ਫਿਟਿੰਗ ਵਾਲਾ ਹੈ। ਇਦਾਂ ਦੇ ਹਵਾਨੇ ਨੂੰ ਨਾ ਮਸਟੈਟਸ ਆਉਂਦੀ ਹੈ ਜਿਹੜੀ ਕਹਿੰਦੇ ਆ, ਉਹ ਆਉਂਦੀ ਨਹੀਂਗੀ, ਬਹੁਤ ਘੱਟ ਚਾਂਸ ਹੁੰਦੇ ਆ ਉਹਨਾਂ ਦੇ। ਲਓ ਜੀ ਮੋੜ ਲਾ ਬਾਈ ਇੱਧਰ। ਵਿੱਥੀ ਬੁੱਥੀ ਬਹੁਤ ਚੰਗੀ ਆ, ਥਣਾਂ ਦੇ ਵਿੱਚ ਇੱਕੋ ਜਿਹੀ ਵਿੱਥੀ ਹੈ। ਤੇ
ਨਾ ਸਕਦਾ
ਲਓ ਜੀ
ਹੂੰ ਨਾ ਸਰ।
ਆਹ ਦੇਖੋ ਇੱਥੋਂ ਮਗਰ ਇਹਦੇ ਵੀ ਬੱਚੀ ਹੈ ਨਾ।
ਇਹਦੇ ਮਗਰ ਬੱਚੀ ਹੈ ਜੀ।
ਠੀਕ ਹੈ। ਆਹ ਦੋਸਤੋ ਇਹਦੇ ਮਗਰ ਵੀ ਬੱਚੀ ਹੈਗੀ। ਇੱਥੋਂ ਦੇਖ ਲਓ ਤੁਸੀਂ, ਜੱਜ ਕਰ ਲਿਓ ਹਵਾਨੇ ਨੂੰ, ਬਹੁਤ ਸੋਹਣਾ ਹੈ ਤੇ ਫਿਟਿੰਗ ਵਾਲਾ ਹਵਾਨਾ। ਇਹਦਾ ਬਾਈ ਰੇਟ
ਇਹਦਾ ਰੇਟ ਨੱਬੇ ਹਜ਼ਾਰ ਰੁਪਇਆ ਜੀ, ਪਰ ਮਾਨਤਾ ਨਹੀਂ ਇਹਦਾ ਹੋਊਗਾ ਜੀ।
ਨੱਬੇ ਹਜ਼ਾਰ ਚ ਮਾਨਤਾਨ ਹੋ ਜੂ।
ਹਾਂਜੀ ਹਾਂਜੀ ਹੋ ਜੂਗਾ ਜੀ।
ਤੇ ਉਹ ਗਾਂ ਵਾਲੀ ਉਹ
ਉਹ ਤਾਂ ਜੀ ਘਰ ਦੀ ਗਾਂ ਹੈਗੀ ਹੈ, ਤਾਂ ਉਹ ਵਿਕਰੀ ਵਾਸਤੇ ਹੀ ਹੈ, ਪਰ ਉਹਦੇ ਪਏ ਆ ਵੀਹ ਦਿਨ ਪਏ ਆ ਜੀ।
ਹੂੰ ਆਪਾਂ ਦਿਖਾ ਦਈਏ ਉਹਨੂੰ ਜੇ ਤਾਂ ਕਿਸੇ ਦੇ ਜੱਚ ਗਈ ਤਾਂ।
ਹਾਂ ਦਿਖਾ ਸਕਦੇ ਉੱਪਰ। ਹਾਂ ਹਾਂਜੀ ਹਾਂਜੀ
ਦੋਸਤੋ ਇੱਕ ਤੁਹਾਨੂੰ ਬੈੜ ਦਿਖਾਉਣੀ ਹੈ, ਵੱਡੇ ਕੱਦ ਕਾਠ ਦੇ ਵਿੱਚ ਹੈ, ਵਜਨ ਦੇ ਵਿੱਚ ਵੀ ਭਾਰੀ ਆ ਉਹ, ਤੇ ਹਲੇ ਕੱਚੀ ਹੈ। ਕਹਿ ਕਿਤਨਾ ਦੀ ਕੱਚੀ ਹੈ ਬਾਈ ਇਹ?
ਇਹਦੇ ਪਏ ਆ ਵੀਹ ਦਿਨ ਜੀ।
ਵੀਹ ਦਿਨ। ਸੂਆ ਬਾਈ ਇਹਦਾ?
ਹਾਂਜੀ, ਇਹ ਦੂਜਾ ਸੂਆ ਸੂਗੀ ਜੀ। ਇਹਨੇ ਪਹਿਲਾਂ ਨੇ ਦਿੱਤਾ ਅੜਤਾਲੀ ਕਿਲੋ ਦੁੱਧ ਦਿੱਤਾ ਹੋਇਆ ਪਹਿਲਾਂ ਨੇ।
ਅੱਛਾ, ਅੜਤਾਲੀ ਕਿਲੋ ਦੁੱਧ ਪਹਿਲਾਂ ਨੇ ਦਿੱਤਾ।
ਹਾਂਜੀ ਹਾਂਜੀ ਮੇਰਾ ਛੇ ਫੁੱਟ ਦਾ ਕੱਦ ਹੈ, ਉਹ
ਅੱਛਾ, ਹੁਣ ਦੂਜਾ ਸੂਆ ਸੂਣਾ। ਸੋ ਕੱਦ ਬਹੁਤ ਹੈ ਬੱਚੀ ਦਾ, ਕਿਉਂ ਸਾਰੀਆਂ ਗਾਵਾਂ ਦੇ ਵਿੱਚੋਂ ਉੱਚਾ ਕੱਦ ਇਸ ਬੈੜ ਦਾ ਹੈਗਾ।
ਵੱਡੀ ਬੱਚੇ
ਤੇ ਹਲੇ ਵੀਹ ਦਿਨ ਵੀਹ ਦਿਨ ਪਏ ਆ, ਵੀਹ ਦਿਨ ਪਏ ਆ ਹਲੇ।
ਪੂਰੇ ਵੀਹ ਦਿਨ ਪਏ ਜੀ ਇਹਦੇ।
ਤੋਰ ਦਿਓ ਮਾੜਾ ਜਿਹਾ ਇਹਨੂੰ।
ਤੋਰ ਕਰਨੇ ਹੋਰ ਹੋਰ।
ਜੇ ਐਦਾਂ ਵੀ ਕਿਸੇ ਦੇ ਭਰਾ ਦੇ ਕੋਈ ਜਚੀ ਨਾ ਤਾਂ ਸੌਦਾ ਕਰ ਲਓ।
ਹਾਂਜੀ ਹਾਂ, ਰੈਡੀ ਹੋਏ ਤਾਂ ਹੋਰ ਤਾਂ।
ਵੈਸੇ ਤਾਂ ਬਾਈ ਕਹਿੰਦੇ ਆਪਾਂ ਵੀ ਵੇਚਣੀ ਤਾਂ ਇਹ ਤਿਆਰ ਕਰਕੇ ਹੈਗੀ, ਇਹ ਆਪਾਂ ਵੈਸੇ ਵੀਡੀਓ ਤੁਹਾਨੂੰ ਦਿਖਾ ਰਹੇ ਹੈਗੇ ਇਹਦੀ।
ਹਾਂ ਇਹਦਾ ਫੋਨ ਤੇ ਹੋਊਗਾ ਮੁੱਲ, ਇਹਦਾ ਫੋਨ ਤੇ ਜੀ,
ਫੋਨ ਤੇ ਇਹਦਾ ਮੁੱਲ ਹੋਣਾ ਹੈਗਾ। ਦੇਖੋ ਤੁਸੀਂ
ਕਿਉਂ ਹਜੇ ਆਪੇ ਵੇਚਣੀ ਨਾ, ਕੋਈ ਮੰਗਦਾ ਜੇ ਦੇ ਵੀ ਦੇਵਾਂਗੇ।
ਇੱਥੋਂ ਦੇਖੋ ਨਾ, ਇੱਥੋਂ ਵੀ ਵੀਡੀਓ ਦੇ ਵਿੱਚ ਨਹੀਂ ਆਉਂਦੀ। ਬੇਲ ਬੁਲ ਬਹੁਤ ਲੰਮੀ ਹੈ ਬੈੜ ਦੀ ਤੇ ਕੱਦ ਵੀ ਬਹੁਤ ਜ਼ਿਆਦਾ ਹੈ ਬੱਚੀ ਦਾ।
ਹੌਲੀ ਹੌਲੀ ਭੱਜੂਗੀ।
ਆ ਦੇਖੋ, ਲੈ ਚੱਲ ਬਾਈ। ਪੂਰੀ ਵੱਡੀ ਬੈੜ ਹੈ, ਬਿਰਲੀਆਂ ਬੈੜਾਂ ਇਦਾਂ ਦੀਆਂ ਨਿਕਲਦੀਆਂ ਹੈਗੀਆਂ ਜਿੱਡੀ ਇਹ ਬੈੜ ਹੈਗੀ।
ਬਸ ਸਟਾਰਟ ਹੀ ਕੱਲ ਤਿੰਨ ਕੁ ਦਿਨਾਂ ਦੀ ਸਟਾਰਟ ਹੀ ਹੋਈ ਹੈ।
ਅੱਛਾ
ਹਾਂਜੀ, ਪਹਿਲਾਂ ਹੈ ਨਹੀਂ ਸੀ, ਹੁਣ ਬਸ ਸਟਾਰਟ ਹੋਣ ਲੱਗ ਗਈ।
ਹੂੰ
ਬਸ ਦਿਨਾਂ 'ਚ ਹੀ ਹੋ ਜੂਗੀ, ਬਸ ਦਸ ਦਿਨਾਂ 'ਚ ਭਰ ਜੂਗੀ।
ਆ ਦੇਖੋ ਹਵਾਨਾ ਬਹੁਤ ਸੋਹਣਾ ਹੈ, ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ ਤੇ ਭਰਨਾ ਵੀ ਬਹੁਤ ਸੋਹਣਾ ਤੇ ਅੜਤਾਲੀ ਕਿਲੋ ਵੀਰ ਦੱਸਦਾ ਇਹਨੇ ਦੁੱਧ ਦਿੱਤਾ ਹੈਗਾ।
ਪਏ ਆ ਵੀਹ ਦਿਨ ਪੂਰੇ ਹੁਣ।
ਤੇ ਬਾਕੀ ਦਾ ਰੇਟ ਤਾਂ ਫੋਨ ਤੇ ਹੋਣਾ।
ਰੇਟ ਇਹਦਾ ਫੋਨ ਤੇ ਹੋਣਾ ਜੀ, ਹਜੇ ਹਜੇ ਕੱਚੀ ਹੈ ਨਾ ਜੀ, ਕੋਈ ਮੰਗ ਲੈਂਦਾ ਕੱਚੀ ਵੀ ਦੇ ਦਿਆਂਗੇ, ਪਰ ਤੁਸੀਂ ਕਹਿੰਦੇ ਦਿਖਾ ਦਿਓ, ਚੱਲ ਆਪਾਂ ਦਿਖਾਉਂਦਾ ਹੱਦਾ ਤਾਂ ਹੈ ਨਹੀਂ ਸੀਗਾ ਜੇ ਉਹ ਕੱਚੀ ਗਾ ਦਾ ਤਾਂ ਸੀਗਾ।
ਠੀਕ ਠੀਕ ਹੈ। ਹਾਂ ਨਹੀਂ ਨਹੀਂ ਹਾਂ
ਚੱਲ ਕੋਈ ਮੰਗ ਲੈਂਦਾ ਸੋ- ਫੋਨ ਤੇ ਸੌਦਾ ਹੋਊਗਾ ਇਹਦਾ ਜੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਛੇ ਨਗ ਦਿਖਾਏ ਆ, ਜਿਨ੍ਹਾਂ ਦੇ ਵਿੱਚ ਚਾਰ ਤਾਂ ਸੂਣ ਵਾਲੇ ਆ ਤੇ ਦੋ ਗਾਵਾਂ ਤਾਜ਼ੀਆਂ ਸੂਈਆਂ। ਇਹਨਾਂ ਦੇ ਵਿੱਚੋਂ ਜਿਹੜੇ ਵੀ ਭਰਾ ਨੂੰ ਜਿਹੜਾ ਵੀ ਨਗ ਚੰਗਾ ਲੱਗਿਆ ਨਾ, ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਹੈ, ਤੁਸੀਂ ਕਾਲ ਕਰ ਲਿਓ। ਪਿੰਡ ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ, ਪਿੰਡ ਹੈਗਾ ਵੀਰ ਦਾ ਸ਼ੇਖਪੁਰਾ, ਤਹਿਸੀਲ ਪੈਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਪੈਂਦਾ ਬਠਿੰਡਾ। ਤਲਵੰਡੀ ਤੋਂ ਮੌੜ ਰੋਡ ਆ, ਉਸ ਮੇਨ ਰੋਡ ਦੇ ਉੱਪਰ ਇਹ ਪਿੰਡ ਆ ਜਾਂਦਾ ਹੈ ਤੇ ਵਪਾਰ ਲੈਣ ਦਾ ਕੰਮ ਹੈ ਤੇ ਬਹੁਤ ਸੋਹਣੀਆਂ ਚੰਗੇ ਹਵਾਨੇ ਦੀਆਂ ਚੰਗੀਆਂ ਵਹਿੜਾਂ ਬਾਈ ਹਾਂ ਰੱਖਦਾ ਹੈਗਾ ਤੇ ਅੱਜ ਵੀ ਬਹੁਤ ਸੋਹਣੀਆਂ ਵਹਿੜਾਂ ਬਾਈ ਕੋਲ ਜਿਹੜੀਆਂ ਵਿਕਾਊ ਸੀਗੀਆਂ ਤੇ ਆਪਾਂ ਵੀਡੀਓ ਬਣਾਈ ਆ ਉਹਨਾਂ ਦੀ। ਸੋ ਧੰਨਵਾਦ, ਚੰਗੀ ਲੱਗੀ ਵੀਡੀਓ ਦੋਸਤੋ ਨੂੰ ਸ਼ੇਅਰ ਜ਼ਰੂਰ ਕਰ ਦਿਓ।